ਬਾਅਦ 'ਚ ਤਾਂ ਗੱਲਾਂ ਰਹਿ ਜਾਂਦੀਆਂ ਨੇ। ਇਹ ਤਾਂ ਜਿਹਨੇ ਅਗਲੇ ਨੇ ਮੋਰਚਾ ਗੱਡਣਾ ਹੁੰਦਾ, ਅਗਲਾ ਗੱਡ ਜਾਂਦਾ। ਕੱਲ੍ਹ ਬਹੁਤ ਕਮੈਂਟ ਆਏ, ਆਏ ਆਇਆ ਜੀ, ਬਾਹ ਆਇਆ ਜੀ। ਜਿਹੜੇ ਬੰਦੇ ਨੇ ਸਭ ਤੋਂ ਪਹਿਲਾਂ ਕੋਈ ਚੀਜ਼ ਬਣਾ ਕੇ ਉਹਨੂੰ ਪੇਟੈਂਟ ਕਰਾ ਲਿਆ, ਹੈ ਨਾ, ਉਹ ਇੱਕ ਐਵੀਡੈਂਸ ਬਣ ਗਿਆ, ਉਹਨੂੰ ਕੋਈ ਮਾਈ ਦਾ ਲਾਲ ਹਿਲਾ ਨਹੀਂ ਸਕਦਾ। combine 1975 'ਚ ਬਣੀ ਆ, ਇੰਡੀਆ ਦੀ ਇਹੀ combine ਆ। ਇਹਦੀ ਬਣਤਰ ਦੱਸਦੀ ਆ, ਦੇਖੋ ਸਟੀਅਰਿੰਗ, ਟਰੈਕਟਰ ਵਾਲਾ ਇੰਜਣ ਆ, 4 ਸਿਲੰਡਰ, ਪਿਛਲਾ ਹਿੱਸਾ, ਮਤਲਬ ਕਿ ਕਿਉਂਕਿ ਉਹ ਸਾਧਨ ਨਹੀਂ ਸੀ ਨਾ, ਕਿਹੜਾ ਕੋਈ ਮਸ਼ੀਨਰੀ ਸੀ, ਇੱਕ ਕਿਵੇਂ ਇੱਕ ਸਿਸਟਮ ਲਾ ਕੇ ਚੀਜ਼ ਬਣਾਈ ਹੋਈ ਆ, ਉਹਦਾ ਪਤਾ ਲੱਗਦਾ। ਦੁਨੀਆ 'ਚ ਕਿਹਨੇ ਬਣਾਈ ਆ ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ, ਪਰ ਇੰਡੀਆ ਦੇ ਵਿੱਚ ਇਹੀ combine ਆ ਜਿਹੜੀ ਪਹਿਲਾਂ ਆਈ, ਆਪਣਾ ਦਾਤੀਆਂ ਤੋਂ ਖਹਿੜਾ ਛੁੱਟ ਗਿਆ, ਲੋਕਾਂ ਨੂੰ ਮਿਲ ਗਿਆ ਰੁਜ਼ਗਾਰ। ਆ ਜਾਓ ਫਿਰ ਕਰੀਏ ਗੱਲਾਂ ਡਿਟੇਲ 'ਚ, ਠਾਲੀਏ ਨੇਰੀ। ਹਾਂ ਭਾਈ ਗੱਭਰੂ, ਗੱਲ ਹੋ ਰਹੀ ਆ kartar combine ਦੀ, ਇੰਡੀਆ ਦੀ ਜਿਹੜੀ ਪਹਿਲੀ combine ਆ, ਇਸੇ ਕਰਕੇ ਲਿਖਿਆ ਹੁੰਦਾ ਦਾ ਨੈਸ਼ਨਲ ਅਵਾਰਡ ਵਿਨਰ ਤੇ ਇੰਡੀਆ ਦੇ ਪਹਿਲੇ ਮੈਨੂਫੈਕਚਰਰ। ਇਹ ਉਹ ਪਹਿਲੀ combine ਆ, ਮੈਨੂੰ ਨਹੀਂ ਪਤਾ ਪਹਿਲੀ ਆ, ਦੂਜੀ ਆ, ਤੀਜੀ ਆ, ਮੇ ਬੀ ਪਹਿਲੀ ਵੀ ਹੋ ਸਕਦੀ ਆ। ਮਤਲਬ ਇਹ ਇਨੀਸ਼ੀਅਲ ਸਟੇਜ 'ਚ ਜਦੋਂ ਚੱਲੀਆਂ ਸੀ, ਦੂਜੀ ਤੀਜੀ ਹੋਊਗੀ। ਮਤਲਬ ਇਹ ਪਹਿਲਾ ਪਹਿਲਾ ਹੀ ਮਾਡਲ ਆ ਇਹ, ਬਸ ਪਹਿਲੀ ਹੋ ਸਕਦੀ ਆ, ਦੂਜੀ ਹੋ ਸਕਦੀ ਆ, ਇਹ ਮੈਨੂੰ ਐਗਜ਼ੈਕਟ ਨਹੀਂ ਪਤਾ, ਐਵੇਂ ਮੈਂ ਝੂਠ ਬੋਲਦਾ। ਜਾਣੀ ਇਹ ਜੋ ਪਹਿਲਾ ਰੂਪ ਸੀ ਇਹ ਉਹੀ ਬਣਿਆ ਤਣਿਆ ਜਿਹੜਾ ਮੁੱਢ 'ਚ ਬਣਿਆ। ਠੀਕ ਆ ਜੀ। ਅਗਲੀ ਗੱਲ ਮੈਂ ਪਹਿਲਾਂ ਹੀ ਐਡ ਔਨ ਕਰਦਾ ਬਹੁਤ, ਕਿਉਂਕਿ ਵਿਦਵਾਨ ਇੱਥੇ ਮਹਾਰਾਜ ਦੀ ਬੜੀ ਮਿਹਰ ਹੈ ਨਾ, ਬਹੁਤ ਹੈਗੇ ਨੇ। ਬਾਹਰੋਂ combine ਇੰਡੀਆ 'ਚ ਆਉਂਦੀ ਸੀ, JD ਦੀ, ਮੈਸੀ ਦੀ, GDR ਦੀ, ਪਤਾ ਨਹੀਂ FDR, ਮੈਨੂੰ ਉਹਦਾ ਪੱਕਾ ਨਾਮ ਹੀ ਨਹੀਂ ਪਤਾ। ਉਹ ਕੰਬਾਈਨਾਂ ਇੱਥੇ ਆਉਂਦੀਆਂ ਸੀ, ਜਿਹਦੇ ਨਾਲ ਟਰੈਕਟਰ ਨਾਲ ਮਾਊਂਟ ਹੁੰਦਾ ਸੀ, ਕ੍ਰੋਸ ਪੈਂਦਾ ਸੀ, ਇੱਕ ਪਾਸੇ ਕਟਰ ਹੋ ਜਾਂਦਾ ਸੀ, ਇੱਕ ਪਾਸੇ ਟਰੈਕਟਰ 'ਚ ਹੋ ਜਾਂਦਾ ਸੀ। ਉਹ ਜਿੱਧਰੋਂ ਦਾਣੇ ਗਿਰਦੇ ਸੀ ਬੋਰੀ ਭਰਦੀ ਸੀ, ਬੋਰੀ ਭਰ ਕੇ ਟਾਂਕਾ ਮਾਰ ਕੇ ਥੱਲੇ ਸਿੱਟ ਜਾਂਦੇ ਸੀ। ਬਾਅਦ 'ਚ ਫਿਰ ਕਿਸਾਨ ਸੱਜਣਾ ਨੇ ਜਾਂ ਮਿਸਤਰੀ ਵੀਰਾਂ ਨੇ ਉਹਦੇ ਟੈਂਕ ਵੀ ਲਾਤਾ ਸੀ। ਪਰ ਇੰਡੀਆ 'ਚ ਕੋਈ combine ਨਹੀਂ ਸੀ ਬਣਦੀ। ਉਹ ਲੈ ਕੇ ਜੰਮੂ ਤੋਂ ਕੰਨਿਆ ਕੁਮਾਰੀ ਤੱਕ, ਮੈਂ ਪੰਜਾਬ ਦੀ ਜਾਂ ਨਾਰਥ ਇੰਡੀਆ ਦੀ ਗੱਲ ਨਹੀਂ ਕਰਦਾ, ਇੰਡੀਆ 'ਚ ਕਿਤੇ combine ਨਹੀਂ ਬਣਦੀ, ਉਸ ਟਾਈਮ ਬਣ ਨਹੀਂ ਸੀ ਰਹੀ। ਅਗਲੀ ਗੱਲ ਮੈਂ ਇਹ ਵੀ ਐਡ ਔਨ ਕਰਦਾ, ਇੰਡੀਆ 'ਚ ਅੱਜ ਵੀ ਦੋ ਹੀ ਹੱਬਸ ਨੇ combine ਦੀਆਂ, ਭਾਦਸੋਂ ਨਾਭਾ ਤਾਂ ਇੱਕ ਹੀ ਕਹਿ ਲਓ, ਬਸ ਭਾਦਸੋਂ ਨਾਭਾ ਹੀ ਆ, ਹੋਰ ਤਾਂ ਕੋਈ ਹੈ ਨਹੀਂ ਗੀ ਜਿਹੜੀ ਮੇਨ ਹੱਬ ਆ। ਭਾਦਸੋਂ ਨਾਭਾ ਹੀ ਆ ਸਾਰੇ ਇੰਡੀਆ 'ਚ, ਹੋਰ ਕਿਤੇ ਕੋਈ ਇੰਡਸਟਰੀ ਨਹੀਂ।
ਇਹ ਸਿਰਫ ਸਾਡੇ ਏਰੀਏ ਨੂੰ ਇਹ ਮਾਣ ਹਾਸਲ ਹੋਇਆ। ਉਹ ਫਰਕ ਤਾਂ ਹੁੰਦਾ ਹੀ ਆ ਫਿਰ ਜਿੱਥੋਂ ਕੋਈ ਚੀਜ਼ ਸਟਾਰਟ ਹੁੰਦੀ ਆ। ਐਨੀਵੇਜ਼, ਉਹ ਕੰਬਾਈਨਾਂ ਆਉਂਦੀਆਂ ਸੀ। ਉਹ ਤੋਂ ਬਾਅਦ ਫਿਰ ਇਹ combine ਬਣਾਈ ਕਰਤਾਰ ਕੰਪਨੀ ਨੇ, ਕਰਤਾਰ ਇੰਜੀਨੀਅਰਿੰਗ ਵਰਕਸ ਭਾਦਸੋਂ ਨੇ, ਤੇ ਪਹਿਲਾ ਮਾਡਲ ਬਣਿਆ ਬਹੁਤ ਸਾਰੀਆਂ ਹਰਡਲਸ ਨਾਲ, ਕਿਉਂਕਿ ਨਾ ਤਾਂ ਕੋਈ ਮਸ਼ੀਨਰੀ ਹੁੰਦੀ ਸੀ ਬਣਾਉਣ ਨੂੰ। ਗਵਰਨਮੈਂਟ ਕਹਿੰਦੇ ਬੜੀ ਸਟ੍ਰਿਕਟ ਸੀ ਕਿ ਬੜੀਆਂ ਕੰਡੀਸ਼ਨਸ ਹੁੰਦੀਆਂ ਸੀ ਕਿ ਤੁਸੀਂ 10 ਹੀ ਕੰਬਾਈਨਾਂ ਬਣਾ ਸਕਦੇ ਹੋ, ਇਹ ਤੋਂ ਵੱਧ ਵੇਚ ਨਹੀਂ ਸਕਦੇ। ਫਿਰ ਇਹਦੇ 'ਤੇ ਕੋਈ ਬੂੜੀਆ ਅੜ ਗਿਆ, ਵੇਚਣ ਨਹੀਂ ਦਿੱਤੀ। ਫਿਰ ਟਰੈਕਟਰ ਵਾਲੀ ਬਣਾਉਣ ਲੱਗ ਗਏ। ਫਿਰ ਉਹ ਤੋਂ ਬਾਅਦ ਫਿਰ ਇਹ ਚੱਲ ਪਈ 1-2 ਸਾਲ ਬਾਅਦ। ਮਤਲਬ ਨਾ ਬਹੁਤ ਹਰਡਲਸ ਨਾਲ ਚੀਜ਼ ਬਣਦੀ ਆ। ਇਹ ਤਾਂ ਹੋ ਗਈ ਹਿਸਟਰੀ। 1975 ਦੇ ਵਿੱਚ ਇਹ ਤਿਆਰ ਹੋ ਗਈ ਸੀ ਬਣ ਕੇ। ਹੁਣ ਆ ਜਾਓ combine 'ਤੇ। 4 ਸਿਲੰਡਰ ਇਹ ਸਿੰਪਲ ਟਰੈਕਟਰ ਵਾਲਾ ਹੀ ਇੰਜਣ ਆ। ਮੇਰਾ ਖਿਆਲ ਆ ਇਹ ਰਸ਼ੀਅਨ ਵਗੈਰਾ ਦਾ ਮੈਨੂੰ 4 ਸਿਲੰਡਰ ਇੰਜਣ ਲੱਗਦਾ। ਉੱਪਰ ਮੈਂ ਚੜ੍ਹਿਆ ਨਹੀਂ, ਮੈਨੂੰ ਐ ਮੈਂ ਚੜ੍ਹਦਾ ਨਹੀਂ ਹੁੰਦਾ ਇੱਦਾਂ ਦੀਆਂ ਚੀਜ਼ਾਂ 'ਤੇ ਵੀ ਆ ਉੱਤੇ ਚੜ੍ਹਨਾ, ਉਹਦਾ ਰੰਗ ਜਿਹਾ ਖਰਾਬ ਹੁੰਦਾ। ਉਹ ਇੱਕ ਮਤਲਬ ਇੱਕ ਤਰ੍ਹਾਂ ਦਾ ਮਿਊਜ਼ੀਅਮ ਹੀ ਹੁੰਦਾ ਕੰਪਨੀ ਦਾ ਇਹ। ਉੱਤੇ ਖੜ੍ਹੀ ਚੀਜ਼ 'ਤੇ ਆਪਾਂ ਉੱਪਰ ਚੜ੍ਹੀਏ, ਉਹ ਥੋੜ੍ਹਾ ਜਿਹਾ ਉਹ ਰਿਸਪੈਕਟ ਨਹੀਂ ਹੁੰਦੀ ਚੀਜ਼ ਦੀ। ਅਤੇ ਨਾ ਮੈਂ ਇੱਦਾਂ ਕਿਸੇ ਚੀਜ਼ ਨੂੰ, ਮੈਂ ਬੜਾ ਹੀ ਮਤਲਬ ਕਾਮਰੇਡ ਪ੍ਰਵਿਰਤੀ ਹਾਂ ਮੈਂ, ਨਾ ਮੈਂ ਇੱਦਾਂ ਪੈਰ ਲਾਉਂਦਾ ਹੁੰਦਾ। ਇੱਕ ਇੱਜ਼ਤ ਹੁੰਦੀ ਆ ਵੀ ਉੱਤੇ ਵੀ ਚੜ੍ਹ ਕੇ ਦੇਖ ਸਕਦਾ ਸੀ ਮੈਂ ਪੌੜੀ 'ਤੇ। ਪਹਿਲਾਂ ਮੇਰਾ ਮਨ ਸੀ, ਫਿਰ ਮੈਂ ਕੈਂਸਲ, ਮੈਂ ਕਿਹਾ ਯਾਰ ਨਹੀਂ ਚੜ੍ਹਨਾ ਇੱਦਾਂ ਉਹਦੇ 'ਤੇ। ਇੱਕ ਉਹ ਚੀਜ਼ ਅੰਦਰ ਖੜ੍ਹਾਈ ਹੋਈ ਆ। ਤੋ ਟਰੈਕਟਰ ਉਹਦਾ ਇੰਜਣ ਦਾ ਮੈਨੂੰ ਪੱਕਾ ਪਤਾ ਨਹੀਂ ਵੀ ਕਿਹੜਾ, 4 ਸਿਲੰਡਰ ਆ। ਇਹਦੇ ਅਗਲਾ ਜਿਹੜਾ ਸਾਰਾ ਜੁਗਾੜ ਲੱਗਿਆ ਵਾ, ਉਹ ਸਾਰਾ ਹੀ ਕਿਸੇ ਟਰੈਕਟਰ ਦਾ ਹੀ ਆ। ਉਹੀ ਲਿੰਕਾਂ ਉਵੇਂ ਹੀ ਚੱਕਦੀਆਂ ਸੀ। 13 ਦੇ ਟਾਇਰ ਨੇ ਪਿਛਲੇ, 6 16 ਦੇ ਨੇ, ਅਤੇ ਇਹਦੇ ਉੱਪਰ ਕੋਈ ਛੱਤ ਨਹੀਂ ਲੱਗੀ ਹੋਈ। ਮਕੈਨੀਕਲ ਸਟੇਅਰਿੰਗ ਆ ਇਹ, ਬਿਲਕੁਲ ਸਿੰਪਲ, ਤੁਸੀਂ ਨਾਲੋਂ ਨਾਲ ਦੇਖੀ ਜਾਇਓ। ਅਤੇ ਮਤਲਬ ਜਮਾਂ ਹੀ ਸਿੱਧਾ ਸਾਦਾ ਸਿਸਟਮ ਆ ਟਰੈਕਟਰ ਵਾਲਾ। ਇਹਨੂੰ ਟੈਂਕ ਲੱਗਿਆ ਹੋਇਆ ਜਿਹੜਾ ਫਿਊਲ ਵਾਲਾ ਟੈਂਕ ਆ, ਅਤੇ ਆਲਮੋਸਟ ਡਿਜ਼ਾਈਨ ਇਹ ਉੱਦਾਂ ਦਾ ਹੀ ਆ ਜਿੱਦਾਂ ਦੀ ਅੱਜ ਆਉਂਦੀ ਆ। ਪਿਛਲਾ ਹਿੱਸਾ ਦੇਖ ਲਓ ਤੁਸੀਂ, ਬਿਲਕੁਲ ਟਰੈਕਟਰ ਵਾਲਾ, ਉਹਨੂੰ ਉਹ ਘੁੰਮ ਕੇ ਇੱਕ ਜੁਗਾੜ ਲੱਗਿਆ ਵਾ, ਮਕੈਨੀਕਲ ਆ। ਤਿੰਨ ਸਟਾਪ ਵਾਕਰ ਨੇ, ਇਹ ਮੈਨੂੰ ਪਤਾ ਵੀ ਨਹੀਂ, ਪਤਾ ਨਹੀਂ ਤਿੰਨ ਨੇ ਦੋ ਨੇ, ਮੈਨੂੰ ਤਿੰਨ ਹੀ ਲੱਗਦੇ ਆ। ਆਹ ਇੱਦਾਂ ਦਾ ਲੋਗੋ ਸੀ that time ਜਦੋਂ ਇਹ ਬਣੀ। ਫਿਰ ਇਹ ਤੋਂ ਬਾਅਦ ਸਾਰੀਆਂ ਕੰਬਾਈਨਾਂ ਬਾਕੀ ਕੰਪਨੀਆਂ ਨੇ ਸ਼ੁਰੂ ਕੀਤੀਆਂ ਨੇ, ਅਤੇ ਜਿੱਦਾਂ ਦਾ ਉਸ ਟਾਈਮ ਵੈਲਡਿੰਗ ਸੀ ਜਾਂ ਸਿਸਟਮ ਸੀ, ਉੱਦਾਂ ਦਾ ਹੀ ਵੈਲਡਿੰਗ ਆ, ਕੋਈ ਉਨੀ ਬਹੁਤੀ ਸਫਾਈ ਨਹੀਂ। ਉੱਦਾਂ ਦੀਆਂ ਪੁਲੀਆਂ ਨੇ, ਕਿਉਂਕਿ ਉਹਦਾ ਜੁਗਾੜ ਨਹੀਂ ਸੀ ਨਾ ਕੋਈ ਸਿਸਟਮ ਉਰੇ। ਅਤੇ ਬੜਾ ਸਿੰਪਲ ਜਿਹੀ ਚੀਜ਼ ਬਣੀ ਹੋਈ ਆ, ਜਮਾਂ ਹੀ ਸਿੰਪਲ, ਕੋਈ ਇਹਦੇ 'ਚ ਢਕਮੰਜਬਾਜੀ ਨਹੀਂ ਹੈਗੀ। ਬਹੁਤੀਆਂ ਚੀਜ਼ਾਂ ਜਾਣੀ ਕਾਢ ਜਦੋਂ ਕਿਸੇ ਚੀਜ਼ ਦੀ ਹੁੰਦੀ ਆ ਨਾ, ਉਹ ਫਿਰ ਆਲੇ ਦੁਆਲੇ ਵੀ ਚੀਜ਼ਾਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਬਹੁਤੀਆਂ ਇਹ 'ਚ ਚੀਜ਼ਾਂ ਟਰੈਕਟਰ ਦੀਆਂ ਇਸਤੇਮਾਲ ਕੀਤੀਆਂ ਗਈਆਂ ਨੇ। ਬਾਕੀ ਪੁਲੀਆਂ ਉਹ ਤਾਂ ਮਿਸਤਰੀ ਫਿਰ ਅਵੇਲ ਕਰਾ ਹੀ ਲੈਂਦੇ ਨੇ। ਠੀਕ ਆ ਜੀ, ਇਹ ਤਾਂ ਹੋ ਗਈ ਮਸ਼ੀਨ ਦੀ ਗੱਲ।
ਬਾਕੀ ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਉਨੀ ਮੈਨੂੰ ਮਸ਼ੀਨ ਦੀ ਬਹੁਤੀ ਨੌਲੇਜ ਵੀ ਹੈ ਨਹੀਂ। ਹਾਈਡ੍ਰੋਲਿਕ ਇਹਦੇ ਕੁਛ ਨਹੀਂ ਸੀ ਬਾਹਲਾ, ਜਿਵੇਂ ਹੁਣ ਹਾਈਡ੍ਰੋਲਿਕ ਸਿਸਟਮ ਆ, ਸਾਰੀਆਂ ਮਕੈਨੀਕਲ ਰਾਡਾਂ ਹੀ ਚੱਲਦੀਆਂ ਸੀ। ਆਹ ਦੇਖੋ, ਆਹ ਰਾਡਾਂ ਜਾਂਦੀਆਂ ਨੇ ਸਾਰੀਆਂ ਉੱਪਰ ਥੱਲੇ ਨੂੰ। ਇਹ ਨਾ ਇਹਦੇ ਹੱਬ ਰਿਡਕਸ਼ਨ ਆ, ਆਹ ਸਿੰਪਲ ਸਿੱਧਾ ਹੀ ਆ। ਮੈਨੂੰ ਤਾਂ ਰਸ਼ੀਅਨ ਦਾ ਲੱਗਦਾ, ਟਰੈਕਟਰ ਦਾ ਹੀ ਆ ਸਾਰਾ, ਕਲੱਚ ਤੋਂ ਮਗਰਲਾ ਮਗਰਲਾ ਪਾਸਾ। ਉਹ ਜਿਹੜੀ 3 ਲਿੰਕੇਜ ਆ, ਉਹ ਦੂਏ ਲੋਟ ਚੱਕਣ ਨੂੰ ਕੰਮ ਲੈ ਲਈ। ਬਾਕੀ ਸਾਰੇ ਲੀਵਰ ਜ਼ੋਰ, ਆਹ ਦੇਖੋ, ਬਾਕੀ ਸਾਰੇ ਲੀਵਰ ਜ਼ੋਰ ਨਾਲ ਹੀ ਲੱਗਦੇ ਸੀ, ਸਿੱਧਾ ਹੀ, ਮਤਲਬ ਕਿ ਮਕੈਨੀਕਲ ਨਾਲ। ਪ੍ਰੈਸ਼ਰ ਵਾਲਾ ਇਹ 'ਚ ਕੋਈ ਸੀਨ ਨਹੀਂ ਸੀ। ਜਿਹੜੇ ਇਹਦੇ ਬ੍ਰੇਕ ਨੇ, ਉਹ ਜਮਾਂ ਹੀ ਰਸ਼ੀਅਨ ਟਾਈਪ ਸੁੱਕੇ ਜਿਵੇਂ ਆਉਂਦੇ ਹੁੰਦੇ ਸੀ, ਉਹ ਬ੍ਰੇਕ ਨੇ। 4 ਸਿਲੰਡਰ ਇੰਜਣ ਆ। ਬਸ ਇਹ ਤਾਂ ਹੋ ਗਈ ਮਸ਼ੀਨ ਦੀ ਗੱਲ। ਅਗਲੀ ਹੁਣ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ, ਮੇਰੀਆਂ ਗੱਲਾਂ ਕਰਨ ਦੀ ਆਦਤ ਆ, ਮੇਰੇ ਤੋਂ ਹਟਿਆ ਨਹੀਂ ਜਾਂਦਾ। ਆਪਣੇ ਨਾ ਕੀ ਹੋ ਗਿਆ, ਪੁਰਾਣੀਆਂ ਚੀਜ਼ਾਂ ਦੀ ਆਪਾਂ ਅਹਿਮੀਅਤ ਭੁੱਲ ਗਏ। ਘਰ ਢਾਉਣ ਨੂੰ 1 ਮਿੰਟ ਲਾਉਂਦੇ ਨੇ, ਹੈ ਨਾ। ਕੋਈ ਪੁਰਾਣਾ ਟਰੈਕਟਰ ਨਹੀਂ, ਕੋਈ ਪੁਰਾਣੀ ਮਸ਼ੀਨਰੀ ਨਹੀਂ, ਪੁਰਾਣੀਆਂ ਕਾਰਾਂ। ਤੁਸੀਂ ਗੋਰਿਆਂ ਕੋਲ ਜਾ ਕੇ ਦੇਖੋ, ਪੁਰਾਣਾ ਕਿੰਨਾ ਸਮਾਨ ਉਹਨਾਂ ਨੇ ਰੱਖਿਆ ਹੋਇਆ। ਰਹੀ ਗੱਲ ਘਰ ਦੀ, ਜਿੱਥੇ ਕੋਈ ਪੁਰਾਣੀਆਂ ਬਿਲਡਿੰਗਾਂ ਹੋਣਗੀਆਂ, ਸਾਲੇ ਜਦੇ ਕੌਂਸਲ ਕੋਲ ਜਾ ਕੇ ਕਮੇਟੀ ਬਣਾ ਲੈਣਗੇ ਕਿ ਇਹਨੂੰ ਬਾਹਰੋਂ ਨਹੀਂ ਇਹ ਛੇੜ ਸਕਦੇ, ਅੰਦਰੋਂ ਜੋ ਮਰਜ਼ੀ ਕਰਾ ਲਓ। ਇਹ ਇੱਕ ਪ੍ਰੀਜ਼ਰਵ ਕੀ ਕਹਿੰਦੇ, history should be preserve, not to rebuild. ਜਿਹੜੀਆਂ ਹਿਸਟਰੀ ਆ, ਉਹ ਪ੍ਰੀਜ਼ਰਵ ਕੀਤੀ ਜਾਂਦੀ ਆ, ਉਹ ਰੀਬਿਲਡ ਨਹੀਂ ਕੀਤੀ ਜਾਂਦੀ। ਆਪਣੇ ਰੀਬਿਲਡ ਕਰਨ ਲੱਗ ਗਏ, ਧਾਰਮਿਕ ਸੰਸਥਾਨਾਂ ਤੋਂ ਲੈ ਕੇ ਸਾਰਾ ਕੁਛ ਹੀ, ਚੀਜ਼ਾਂ ਤੋਂ ਲੈ ਕੇ, ਉਹਦੀ ਬਿਊਟੀ ਨਹੀਂ ਸਮਝਦੇ। ਇਹ ਇੱਕ ਚੀਜ਼ਾਂ ਨੇ ਮਤਲਬ ਕਿ ਸਾਂਭਣ ਵਾਲੀਆਂ, ਤਾਂ ਕਿ ਅਗਲੀਆਂ ਜਨਰੇਸ਼ਨਸ ਦੇਖਣ ਕਿ ਆਪਣੇ ਜਿਹੜੇ ਪੁਰਖੇ ਸੀ, ਬਜ਼ੁਰਗਾਂ ਨੇ ਕਿਵੇਂ ਉਹਨਾਂ ਨੇ ਸਟਰਗਲ ਕਰਕੇ ਇੰਨੀਆਂ ਹਰਡਲਸ ਦੇ ਬਾਵਜੂਦ ਇਹ ਚੀਜ਼ਾਂ ਬਣਾਈਆਂ। ਇਹ ਇੱਕ ਬਹੁਤ ਮਤਲਬ ਕਿ ਮੇਨ ਵਿਸ਼ਾ ਹੈ, ਜਿਹੜਾ ਬਿਲਕੁਲ ਹੀ ਆਪਣੇ ਲੋਕਾਂ 'ਚੋਂ ਟੋਟਲੀ ਗਵਾਚ ਗਿਆ, ਪਤਾ ਹੀ ਨਹੀਂ ਵੀ ਇਹ ਚੀਜ਼ ਹੁੰਦੀ ਕੀ ਹੈ। ਸੋ ਪੁਰਾਣੀਆਂ ਚੀਜ਼ਾਂ ਨੂੰ ਸਾਂਭਿਆ ਕਰੋ, ਇਹ ਵੀ ਇੱਕ ਮਤਲਬ ਕਿ ਜ਼ਰੂਰੀ ਆਪਣਾ ਹਿੱਸਾ ਹੈ ਜ਼ਿੰਦਗੀ ਦਾ। ਕਹਿੰਦੇ ਨੇ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਕਦੇ ਅੱਗੇ ਨਹੀਂ ਵੱਧ ਪਾਉਂਦੀਆਂ। ਪੁਰਾਣੀਆਂ ਚੀਜ਼ਾਂ, ਮੈਨੂੰ ਤਾਂ ਯਾਰ ਇਹਦਾ ਊਈਂ ਬਹੁਤ ਪਿਆਰ ਆਉਂਦਾ। ਮੈਂ ਤਾਂ ਕੋਈ ਲੱਭਦਾ ਵੀ ਜੇ ਕੋਈ ਉੱਦਾਂ ਦੀ ਪੁਰਾਣੀ combine ਲੱਭ ਜਾਵੇ, ਹੌਲੀ ਹੌਲੀ ਥੋੜ੍ਹੇ ਜਿਹੇ ਪੈਸੇ ਲਾ ਕੇ ਉਹਨੂੰ ਰੰਗ ਰੁੰਗ ਕਰਕੇ ਆਪਾਂ ਆਪਣਾ ਸ਼ੌਂਕ ਪੂਰਾ ਕਰ ਲਈਏ, ਘਰੇ ਖੜ੍ਹਾ ਰੱਖਾਂਗੇ। ਇਹ ਚੀਜ਼ਾਂ ਦਾ ਪਲੀਜ਼ ਮੈਂ ਵੀ ਕਹਿੰਦਾ ਕਿ ਸ਼ੌਕ ਪਾਲੋ। ਕੋਈ ਤੁਹਾਡੇ ਕੋਲ ਪੁਰਾਣੀ ਚੀਜ਼ ਆ, ਉਹਨੂੰ ਪਲੀਜ਼ ਗਾਰਬੇਜ ਨਾ ਕਰੋ, ਸਕਰੈਪ ਨਾ ਕਰੋ, ਉਹਨੂੰ ਐਜ਼ ਸੱਚ ਪ੍ਰੀਜ਼ਰਵ ਕਰਕੇ ਉਹਨੂੰ ਸਹੀ ਕਰਕੇ ਰੱਖੋ। ਤੁਸੀਂ ਦੇਖੋ ਤਾਂ ਕਿੰਨਾ ਸਮਾਨ ਰੱਖੀ ਬੈਠੇ ਆ ਗੋਰੇ। ਠੀਕ ਹੈ ਜੀ। ਸੋ ਇਹ ਸੀ kartar combine, ਇੰਨੀ ਕੁ ਗੱਲ ਆ, ਹੋਰ ਕੋਈ ਵਾਧੂ ਘਾਟੂ ਗੱਲ ਨਹੀਂ। ਵਿਦਵਾਨਾਂ ਨੇ ਆਪਣੀ ਵਿਦਵਾਨੀਅਤ ਕਰੀ ਜਾਣਾ, ਕੱਲ੍ਹ ਬਹੁਤ ਲੱਗੇ ਵੇ ਤੇ ਓਏ ਬਣਾਈ। ਯਾਰ ਮੈਂ ਹੈਰਾਨ ਆ ਵੀ ਬਿਨਾਂ ਕਿਸੇ ਗੱਲ ਨੂੰ ਜਾਣੇ ਉੱਦਾਂ ਹੀ ਲੋਕ ਬੋਲੀ ਜਾਂਦੇ ਆ ਯਾਰ।
ਉੱਦਾਂ ਹੀ ਦੱਬੀ ਤੁਰੀ ਆਉਂਦੇ ਆ। ਹੁਣ ਤਾਂ ਮੇਰਾ ਇਹ ਵੀ ਕਹਿਣ ਨੂੰ ਜੀ ਨਹੀਂ ਕਰਦਾ ਵੀ ਆਪਣੀ ਸੋਚ ਕਿੱਥੇ ਜਾ ਖੜ੍ਹੀ, ਪਰ ਮੈਂ ਤੁਹਾਨੂੰ ਇੰਨਾ ਕੁ ਦੱਸ ਦਿੰਦਾ, ਜਿੱਧਰ ਨੂੰ ਆਪਾਂ ਤੁਰੇ ਹੋਏ ਹਾਂ, ਹਾਲਾਤ ਬਹੁਤ ਮਾੜੇ ਹੋਣੇ ਨੇ ਆਪਣੇ। ਇੰਨੀ ਸੋਚ ਮਰ ਗਈ। ਇੱਕ ਬੰਦਾ ਯਾਰ, ਮੈਂ ਕਹਿੰਦਾ XYZ ਕੋਈ ਵੀ ਆ, ਉਹਨੇ ਆਪਣੀ ਚੀਜ਼ ਕਹਿਤੀ, ਛੱਡਤੀ, ਪਾਤੀ, ਗੱਲ ਮੁੱਕ ਗਈ। ਕਿਸੇ ਤੋਂ ਸਰਟੀਫਿਕੇਟ ਲੈਣਾ, ਮੈਂ ਤਾਂ ਕਿਸੇ ਤੋਂ ਵੈਸੇ ਹੀ ਨਾ ਕਦੇ ਸਰਟੀਫਿਕੇਟ ਮੰਗਿਆ, ਨਾ ਮੈਂ ਕਦੇ ਅਪਲਾਈ ਕੀਤਾ ਸੀ, ਨਾ ਮੈਨੂੰ ਲੋੜ ਆ, ਅਤੇ ਨਾ ਮੈਂ ਕਿਸੇ ਟਟਪੂੰਜੀਏ ਨੂੰ ਜਵਾਬਦੇਹ ਹਾਂ। ਜਿਹਨੇ ਦੇਖਣੀ ਹੁੰਦੀ ਆ ਦੇਖ ਲਿਆ ਕਰੋ। ਨਾ ਮੈਂ ਕਦੇ ਬੰਨ੍ਹੇ ਨੇ ਕਿਸੇ ਮੂਹਰੇ ਹੱਥ, ਨਾ ਮੈਂ ਲਾਏ ਨੇ ਗੋਡੇ ਅਤੇ ਨਾ ਮੇਰੇ ਤੋਂ ਲੱਗਣੇ ਨੇ। ਮੈਂ ਨਾ ਕਿਸੇ ਨਾਲ ਲੜਨ ਵਾਲਾ ਬੰਦਾ, ਮੈਂ ਸ਼ਾਂਤ ਰਹਿਣ ਵਾਲਾ ਬੰਦਾ, ਪਰ ਮੈਂ ਆਪਣੀ ਸੋਚ ਨਹੀਂ ਛੱਡ ਸਕਦਾ। ਨਾ ਮੈਂ ਕੋਈ ਅਪਰਚਨਿਸਟ ਆਦਮੀ ਆ ਵੀ ਜੀ ਅੱਜ ਇੱਥੋਂ ਕਿਸਾਨ ਧਰਨਿਆਂ ਤੋਂ ਹਮਦਰਦੀਆਂ ਖੱਟਣ ਲੱਗ ਜਾਓ ਜੀ, ਪਾ ਪਾ ਰੀਲਾਂ, ਹਾਂ ਜੀ ਆਏਂ। ਮੇਰੀ ਜੋ ਸੋਚ ਆ ਮੈਂ ਉਹੀ ਕਹਿਣਾ, ਜੋ ਮੇਰਾ ਮਨ ਕਰਦਾ ਮੈਂ ਉਹ ਕਹਿਣਾ, ਜੋ ਮੇਰਾ ਨਹੀਂ ਕਰਦਾ ਤਾਂ ਮੈਂ ਨਹੀਂ ਕਰਦਾ, ਮੇਰਾ ਨਹੀਂ ਮਨ ਕਰਦਾ ਤਾਂ ਮੈਂ ਚੁੱਪ ਕਰ ਜਾਂਦਾ, ਮੈਂ ਨਹੀਂ ਗੱਲ ਕਹਿੰਦਾ। ਇਹ ਮੇਰੀ ਆਪਣੀ ਇੰਡੀਵਿਜੂਅਲਿਟੀ ਆ, ਮੈਂ ਕੀ ਸੋਚਦਾ ਮੇਰੀ ਆਜ਼ਾਦੀ ਆ। ਇਹ ਸਪੇਸ ਰਹਿਣੀ ਚਾਹੀਦੀ ਆ। ਜਿੱਦਣ ਇਹ ਸਪੇਸ ਖਤਮ ਹੋ ਗਈ, ਪੰਜਾਬੀ ਆਪਣੀ ਆਜ਼ਾਦੀ ਨੂੰ ਆਪ ਗਰਕ ਕਰ ਰਹੇ ਨੇ। ਬਹੁਤ। ਸਤਿ ਸ਼੍ਰੀ ਅਕਾਲ। ਕਰਤਾਰ ਜਿੰਦਾਬਾਦ।